ਐ ਸੁਭੀਰ ਸਿੰਘ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ ਲਗਾਤਾਰ ਸੜਕਾਂ ਦੇ ਨੇ ਉਹਨਾਂ ਨੂੰ ਕਿਵੇਂ ਵੇਖ ਰਹੇ ਪੈਸੇ ਵੰਡ ਰਹੇ ਨੇ ਜੀ ਪੈਸੇ ਵੰਡ ਰਹੇ ਨੇ ਵੀ ਚਲੋ ਪੈਸੇ ਦਾ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜਿਹ ਕਹਿ ਦਈਏ ਮੋٹے ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਬੰਦੇ ਆ ਤੇ ਲੈ ਲੈਣੇ ਚਾਹੀਦੇ ਲੋਕਾਂ ਨੂੰ ਹਾਂਜੀ ਕਹਿੰਦੇ ਜੋ ਸਰਕਾਰ ਦੀ ਗੱਲ ਹੈ ਪੈਸਾ ਬਹੁਤ ਹੈ ਚੰਗੀ ਗੱਲ ਹੈ ਤੇ ਪੈਸਾ ਬਹੁਤ ਹੈ 16 81 ਫਸਟ ਏਡ ਮਿਲਦੀ ਪਈ ਹੈ ਲੋਕਾਂ ਨੂੰ ਸੁਖਵੀਰ ਸਿੰਘ ਕੱਲ ਪ੍ਰਧਾਨ ਮੰਤਰੀ ਸਾਹਿਬ ਆਏ ਸੀ ਤੇ ਉਹਨਾਂ ਨੇ 1600 ਕਰੋੜ ਰੁਪਇਆ ਜਿਹੜਾ ਪੰਜਾਬ ਨੂੰ ਦਿੱਤਾ ਹੈ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਦੱਸਣਾ ਚਾਹਣਾ ਹੈ ਕਿ ਪੰਜਾਬ ਕੋਲ ਦੇਸ਼ ਦੇ ਮੁਕਾਬਲੇ ਸਿਰਫ 1.5% ਜ਼ਮੀਨ ਹੈ 1.5% ਜ਼ਮੀਨ ਹੈ ਪੰਜਾਬ ਕੋਲ ਪੂਰੇ ਭਾਰਤ ਦੇ ਮੁਕਾਬਲੇ ਲੇਕਿਨ ਜਿਹੜਾ ਅਸੀਂ ਅਨਾਜ ਪੈਦਾ ਕਰਦੇ ਹਾਂ ਉਹ ਪੂਰੇ ਭਾਰਤ ਦੇ ਮੁਕਾਬਲੇ 14% ਹੈ 23 ਤੇ 24 ਦੇ ਵਿੱਚ ਜਿਹੜਾ ਪਿੱਛੇ ਸਾਲ ਗੁਜ਼ਰ ਗਿਆ 23 ਤੇ 24 ਇਸ 23 ਤੇ 24 ਦੇ ਵਿੱਚ ਕੁੱਲ ਖੇਤੀਬਾੜੀ ਤੋਂ ਜਿਹੜੀ ਆਮਦਨ ਹੋਈ ਹੈ ਉਹ 4.88 ਲੱਖ ਕਰੋੜ ਹੋਈ ਹੈ ਜਿਹਦੇ ਵਿੱਚ ਇਕੱਲਾ ਹੀ ਪੰਜਾਬ ਦਾ ਹਿੱਸਾ ਜਿਹੜਾ ਹੈ ਉਹ 68320 ਕਰੋੜ ਰੁਪਏ ਬਣਦਾ ਹੈ ਮਤਲਬ 14% ਹਿੱਸਾ ਜਿਹੜਾ ਹੈ ਉਹ ਪੰਜਾਬ ਨੇ ਪਾਇਆ ਹੈ ਜੀਡੀਪੀ ਦੇ ਵਿੱਚ ਵੀ ਜਿਹੜੀ 1600 ਕਰੋੜ ਰੁਪਏ ਦੀ ਰਾਸ਼ੀ ਮਿਲੀ ਹੈ ਇਹ ਬਹੁਤ ਹੀ ਨਿਗੂਣੀ ਰਾਸ਼ੀ ਮਿਲੀ ਹੈ ਮੈਂ ਸਮਝਦਾ ਕਿ ਇੱਕ ਕਿਸਮ ਦਾ ਮਜ਼ਾਕ ਹੈ ਤੇ ਇਹ ਮਜ਼ਾਕ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਨੂੰ ਪੰਜਾਬ ਆਉਣ ਦੀ ਲੋੜ ਨਹੀਂ ਸੀ ਇਹ ਮਜ਼ਾਕ ਦਿੱਲੀ ਤੋਂ ਹੀ ਕਰ ਦਿੰਦੇ ਇਹ ਬੜੀ ਵੱਡੀ ਸਾਡੇ ਨਾਲ ਤਰਾਸਦੀ ਹੋਈ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਤਰਾਸਦੀ ਦੇ ਮੌਕੇ ਪੰਜਾਬੀਆਂ ਨੇ ਭਰਪੂਰ ਜਿਹੜਾ ਹੈ ਉਹ ਜਿਹੜੇ ਤਰਾਸਤੀ ਦੇ ਸ਼ਿਕਾਰ ਲੋਕ ਨੇ ਉਹਨਾਂ ਦਾ ਸਾਥ ਦਿੱਤਾ ਹੈ ਚਾਹੇ ਸਮਾਜਿਕ ਜਥੇਬੰਦੀਆਂ ਚਾਹੇ ਧਾਰਮਿਕ ਜਥੇਬੰਦੀਆਂ ਚਾਹੇ ਕਾਰਸੀ ਵਾਲੇ ਮਹਾਪੁਰਖ ਹੈ ਚਾਹੇ ਰਾਸੀ ਜਥੇਬੰਦੀਆਂ ਉਹਨਾਂ ਨੇ ਆਪਣੇ ਆਪਣੇ ਵਿੱਤ ਦੇ ਮੁਤਾਬਕ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਜਿਹੜਾ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਦਾ ਯਤਨ ਕੀਤਾ ਔਰ ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਪਰ ਕੇਂਦਰ ਸਰਕਾਰ ਨੂੰ ਜਿਹੜਾ ਹੈ ਉਹ ਪੰਜਾਬ ਦੇ ਨਾਲ ਖੜਨਾ ਚਾਹੀਦਾ ਸੀ ਔਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ 80 ਕਿਲੋਮੀਟਰ ਬਾਰਡਰ ਜਿਹੜਾ ਹੈ ਉਹ ਰੁੜ ਗਿਆ 90 ਦੇ ਕਰੀਬ ਬੀਐਸਐਫ ਦੀਆਂ ਚੌਂਕੀਆਂ ਵੀ ਰੁੜ ਗਈਆਂ ਤੇ ਪੰਜਾਬ ਵੱਲ ਜਿਹੜਾ ਉਹ ਧਿਆਨ ਜਿਹੜਾ ਹੈ ਕੇਂਦਰ ਸਰਕਾਰ ਨੇ ਬਿਲਕੁਲ ਹੀ ਨਹੀਂ ਦਿੱਤਾ ਤੇ ਮੈਨੂੰ ਲੱਗਦਾ ਹੈ ਕਿ ਜਿਹੜਾ 1600 ਕਰੋੜ ਰੁਪਏ ਦਿੱਤਾ ਹੈ ਤੇ ਇਹ ਜੇ 1600 ਕਰੋੜ ਰੁਪਏ ਦੀ ਤਕਸੀਮ ਇਹ ਕੇਜਰੀਵਾਲ ਸਾਹਿਬ ਕਰਦੇ ਆ ਤੇ 1000 ਕਰੋੜ ਰੁਪਏ ਜਿਹੜਾ ਇਹ ਐਡਵਰਟਾਈਜ਼ਮੈਂਟ ਤੇ ਲਾਉਣਗੇ ਤੇ ਪੱਲੇ ਜਿਹੜਾ ਸਿਰਫ 600 ਕਰੋੜ ਹੀ ਪੈਣਾ ਇਸ ਲਈ ਅਪੀਲ ਹੈ ਵੀ ਚਲੋ ਦਿੱਤਾ ਤਾਂ ਬਹੁਤ ਘੱਟ ਹੈ ਪਰ ਜਿਹੜਾ ਵੀ ਦਿੱਤਾ ਹੈਗਾ ਇਹ ਸਿੱਧਾ ਜਿਹੜੇ ਪੀੜਤ ਨੇ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਛੋਟੇ ਦੁਕਾਨਦਾਰ ਹੈ ਜਿਹੜੇ ਵੀ ਪ੍ਰਭਾਵਿਤ ਹੋਏ ਆ ਉਹਨਾਂ ਦੇ ਸਿੱਧਾ ਖਾਤਿਆਂ 'ਚ ਪਾਏ ਜਾਣ ਤਾਂ ਕਿ ਹਰ ਇੱਕ ਨੂੰ ਜਿਹੜਾ ਹੈ ਉਹ ਲਾਭ ਮਿਲ ਸਕੇ ਰਕਮ ਤਾਂ ਇੰਨੀ ਕੀ ਹੈ ਜਿੰਨਾ ਊੜ ਦੇ ਮੂੰਹ 'ਚ ਜੀਰਾ ਪਰ ਫਿਰ ਵੀ ਚਲੋ ਜੋ ਵੀ ਦਿੱਤਾ ਹੈਗਾ ਉਹ ਸਿੱਧਾ ਖਾਤਿਆਂ ਦੇ ਵਿੱਚ ਪਾਇਆ ਜਾਵੇ ਸਾਡੀ ਪਾਰਟੀ ਵੱਲੋਂ ਵੀ ਜਿਹੜਾ ਹੈ ਉਹ ਮਦਦ ਕਰਨ ਵਾਸਤੇ ਰਾਹਤ ਕੈਂਪ ਲਾਏ ਗਏ ਨੇ ਫਰੋਜਪੁਰ ਦੇ ਵਿੱਚ ਲੱਗਿਆ ਸੁਲਤਾਨਪੁਰ ਲੋਧੀ ਦੇ ਵਿੱਚ ਲੱਗਿਆ ਹਰੀਕੇ ਲੱਗਿਆ ਅੱਜ ਅਸੀਂ ਡੇਰਾ ਬਾਬਾ ਨਾਨਕ ਤੇ ਅਜਨਾਲੇ ਵੀ ਜਾ ਰਹੇ ਹਾਂ ਉੱਥੇ ਵੀ ਸ਼ੁਰੂਆਤ ਕਰਾਵਾਂਗੇ ਔਰ ਸਭ ਤੋਂ ਵੱਡੀ ਗੱਲ ਜਿਹੜੀ ਇਹ ਹੈ ਕਿ ਅਸੀਂ ਡਾਟਾ ਇਕੱਠਾ ਕਰ ਰਹੇ ਹਾਂ ਜੀ ਔਰ ਫਰੋਜਪੁਰ ਦੇ ਵਿੱਚ ਸਾਡੇ ਕੋਲੇ 830 ਪਰਿਵਾਰਾਂ ਦੇ ਜਿਹੜੇ ਹੈ ਡਾਟੇ ਜਿਹੜੇ ਆ ਉਹ ਆਏ ਆ ਔਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਮਦਦ ਜਿਹੜੀ ਹੈ ਆਹੀ 5-7 ਦਿਨ ਦੇ ਕੇ ਤੇ ਫਿਰ ਜਿਹੜਾ ਹੈ ਉਹ ਬੰਦ ਨਾ ਕੀਤੀ ਜਾਵੇ ਜਿੰਨਾ ਚਿਰ ਇਹ ਪਰਿਵਾਰ ਉੱਭਰਦੇ ਨਹੀਂ ਆ ਉਨਾ ਚਿਰ ਇਹਨਾਂ ਨੂੰ ਮਾਈਕ ਸਹਦਾ ਜਿਹੜੀ ਹੈ ਉਹ ਜਾਰੀ ਰੱਖੀ ਜਾਵੇ ਸਰਦਾਰ ਰਖਣਾ ਸਾਹਿਬ ਮੇਰੇ ਕੋਲੇ ਬੈਠੇ ਆ ਕੱਲ ਵੀ ਇਹਨਾਂ ਨੇ 10 ਕਰੋੜ ਰੁਪਏ ਦਾ ਜਿਹੜਾ ਐਲਾਨ ਕੀਤਾ ਉਹ ਸਾਡੀ ਪਾਰਟੀ ਦੇ ਵਰਕਰ ਜਾਂ ਸਾਡੀਆਂ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ ਉਹਨਾਂ ਨਾਲ ਜੁੜੇ ਜਿਹੜੇ ਵਲੰਟੀਅਰ ਆ ਉਹ ਇਸ 10 ਕਰੋੜ ਰੁਪਏ ਦੀ ਜਿਹੜੀ ਹੈ ਉਹ ਤਕਸੀਮ ਜਿਹੜੀ ਹੈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਕਰਨਗੇ 1 ਲੱਖ ਲੀਟਰ ਡੀਜ਼ਲ ਜਿਹੜਾ ਹੈ ਅਸੀਂ ਜਿਹੜਾ ਹੈ ਉਹ ਦੇਾਂਗੇ ਕਿਉਂਕਿ ਰੇਤਾ ਚੁੱਕਣਾ ਪਏਗਾ ਬਾਅਦ ਦੇ ਵਿੱਚ ਤੇ ਰੇਤਾ ਚੁੱਕਣ ਵਾਸਤੇ ਡੀਜ਼ਲ ਦੀ ਲੋੜ ਪੈਗੀ ਤਾਂ 1 ਲੱਖ ਲੀਟਰ ਜਿਹੜਾ ਡੀਜ਼ਲ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਸਰਦਾਰ ਰਵਿੰਦਰ ਸਿੰਘ ਸਾਡੀ ਪਾਰਟੀ ਨਾਲ ਜੁੜੇ ਹੈ ਉਹਨਾਂ ਨੇ ਵੀ ਬਹੁਤ ਵੱਡੀ ਮਾਇਕ ਸਹਾਇਤਾ ਜਿਹੜੀ ਹੈ ਉਹ ਪਾਰਟੀ ਦੇ ਰਾਹੀਂ ਹੜ੍ਹ ਪੀੜਤਾਂ ਦੀ ਸਹਾਇਤਾ ਕਰਨ ਵਾਸਤੇ ਜਿਹੜਾ ਦੇਣ ਦਾ ਸਾਡੇ ਨਾਲ ਵਚਨ ਕੀਤਾ ਹੈਗਾ ਮੁੱਖ ਦੀ ਗੱਲ ਕੀ ਹੈ ਕਿ ਜਿਹੜੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈ ਉੱਥੇ ਅਸੀਂ ਬਿਨਾਂ ਜਾਤ ਪਾਤ ਕੁੱਲ ਗੁੱਤ ਧਰਮ ਦੇਖਿਆਂ ਜਿਹੜੇ ਵੀ ਪ੍ਰਭਾਵਤ ਨੇ ਅਸੀਂ ਉਹਨਾਂ ਦੀ ਜੜੀ ਹੈ ਉਹ ਰੱਜਵੀਂ ਸਹਾਇਤਾ ਕਰਾਂਗੇ ਤੇ ਜਿਸ ਕਿਸਮ ਦੀ ਲੋੜ ਹੋਈ ਉਹਦੀ ਅਸੀਂ ਜੜੇ ਹੀ ਪਰਪਾਈ ਕਰਨ ਦਾ ਯਤਨ ਕਰਾਂਗੇ ਜਿੰਨੀ ਕ ਅਕਾਲ ਪੁਰਖ ਨੇ ਸਾਨੂੰ ਸਮਰੱਥਾ ਬਖਸ਼ੀ ਹੈ ਕਿਉਂਕਿ ਅਸੀਂ ਕੋਈ ਰਾਜੇ ਨਹੀਂ ਅਸੀਂ ਕੋਈ ਮਾਲਕ ਨਹੀਂ ਹੈ ਅਸੀਂ ਆਕਾਲ ਨਾ ਅਸੀਂ ਸਰਮਾਇਦਾਰਾਂ ਤੇ ਅਸੀਂ ਤਾਂ ਸਿਰਫ ਅਕਾਲ ਪੁਰਖ ਦੇ ਸੇਵਾਦਾਰ ਹੈ ਤੇ ਜਿੰਨੀ ਕ ਅਕਾਲ ਪੁਰਖ ਨੇ ਸਾਡੀ ਝੋਲੀ ਸੇਵਾ ਪਾਈ ਹੈ ਅਸੀਂ ਉਸ ਝੋਲੀ ਦੇ ਵਿੱਚ ਉਹ ਜੜਾ ਹੈ ਉਹ ਹੜਪੀਟਾਂ ਦੀ ਜੜੀ ਹੈ ਉਹ ਸੇਵਾ ਕਰਨ ਦਾ ਜਿਹੜਾ ਯਤਨ ਕਰਾਂਗੇ 10 ਕਰੋੜ ਰੁਪਈਆ ਰਖਣਾ ਸਾਹਿਬ ਨੇ ਅਨਾਉਂਸ ਕੀਤਾ ਹੈ ਇਹ ਵੀ ਸਾਡੇ ਪਾਰਟੀ ਦੇ ਵਲੰਟੀਅਰ ਵਰਕਰ ਤੇ ਸਾਡੇ ਜਿਹੜੇ ਸਹਿਯੋਗੀ ਜੜੀਆਂ ਸਾਡੀਆਂ ਜਥੇਬੰਦੀਆਂ ਉਹਨਾਂ ਦੇ ਵਲੰਟੀਅਰ ਜਿਹੜੇ ਆ ਉਹ ਕਰਨਗੇ ਤੇ ਸਰਦਾਰ ਰਵੀਿੰਦਰ ਸਿੰਘ ਵੀ ਵੱਡੀ ਰਕਮ ਜਿਹੜੀ ਹੈ ਉਹ ਇਹਨਾਂ ਹੜਪੀੜਤਾਂ ਲਈ ਸਾਡੀ ਪਾਰਟੀ ਦੇ ਵਲੰਟੀਅਰਾਂ ਦੁਆਰਾ ਜਿਹੜਾ ਹੈ ਉਹ ਸਹਾਇਤਾ ਵਜੋਂ ਜਿਹੜਾ ਉਹ ਸਾਨੂੰ ਦੇਣਗੇ ਤੇ ਅਸੀਂ ਹਰ ਸੰਭਵ ਜਿਹੜੀ ਹੈ ਉਹ ਮਦਦ ਕਰਦੇ ਰਾਂਗੇ ਔਰ ਉਹਨਾਂ ਚਰ ਕਰਦੇ ਰਾਵਾਂਗੇ ਜਿੰਨਾਂ ਚ ਪੀੜਤ ਪਰਿਵਾਰ ਜਿਹੜੇ ਆ ਉਹ ਉੱਬਰ ਨਹੀਂ ਜਾਂਦੇ ਚਾਹੇ ਡੈਮੇਜ ਹੋਏ ਘਰਾਂ ਦੀ ਪੁਨਰ ਉਸਾਰੀ ਹੈ ਉਹਦੇ ਵਿੱਚ ਅਸੀਂ ਵੱਡਾ ਯੋਗਦਾਨ ਪਾਵਾਂਗੇ ਬੱਚਿਆਂ ਦੀਆਂ ਫੀਸਾਂ ਸਟੇਸ਼ਨਰੀ ਹੈ ਉਹਦੇ ਵਿੱਚ ਅਸੀਂ ਆਪਣਾ ਯੋਗਦਾਨ ਪਾਵਾਂਗੇ ਪਸ਼ੂਆਂ ਦੇ ਚਾਰੇ ਫੀਲ ਲਈ ਅਸੀਂ ਆਪਣਾ ਜਿਹੜਾ ਬਣਦਾ ਯੋਗਦਾਨ ਜਿੰਨਾ ਕਿ ਸਾਨੂੰ ਪ੍ਰਮਾਤਮਾ ਨੇ ਸਮਰੱਥਾ ਦਿੱਤੀ ਅਸੀਂ ਪਾਉਣ ਦਾ ਯਤਨ ਕਰਾਂਗੇ ਇਸ ਹਿਸਾਬ ਨਾਲ ਮੇਰੇ ਖਾਲੇ 90 ਲੱਖ ਰੁਪਇਆ ਬਣਦਾ ਤੇ 90 ਲੱਖ ਰੁਪਏ ਨਾਲ ਤਾਂ 1 ਕਿਲੋਮੀਟਰ ਸੜਕ ਦਾ ਟੋਟਾ ਨਹੀਂ ਬਣਦਾ ਹੈ ਮੈਂ ਪਹਿਲਾਂ ਕਿਹਾ ਕਿ ਇਹ ਇੱਕ ਮਜ਼ਾਕ ਹੈ ਤੇ ਮਜ਼ਾਕ ਦਿੱਲੀੋਂ ਬੈਠੇ ਕਰ ਦਿੰਦੇ ਤੇ ਸ਼ਾਇਦ ਅਸੀਂ ਇੰਨਾ ਬੁਰਾ ਨਾ ਮਣਾਉਂਦੇ ਲੇਕਿਨ ਪੰਜਾਬ ਦੀ ਧਰਤੀ ਤੇ ਆ ਕੇ ਮਜ਼ਾਕ ਕੀਤਾ ਕੇਂਦਰ ਨੇ ਨਹੀਂ ਲੱਗਦਾ ਕਿ ਜਿਹੜਾ 1600 ਕਰੋੜ ਰੁਪਏ ਇਸ ਤੋਂ ਵੱਧ ਜਿਹੜਾ ਸੰਗਤ ਨੇ ਆਪ ਇਕੱਠਾ ਕਰਕੇ ਲਗਾ ਦੇਣਾ ਉਹ ਤਾਂ ਸਾਡੀ ਉਹ ਤਾਂ ਗੁਰੂ ਸਾਹਿਬਾਨ ਦੀ ਬਖਸ਼ਿਸ਼ ਹੈ ਕਿ ਹਮੇਸ਼ਾ ਪੰਜਾਬ ਜਿਹੜਾ ਹੈ ਉਹ ਪੰਜਾਬ ਨਾਲ ਖੜਦਾ ਹੈ ਤੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਉੱਠੋ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੋਊਗਾ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਸੰਭੀਏ ਐਨ ਅਰੰਗਿਆ ਨੂੰ ਮੈਂ ਅਪੀਲ ਕਰਦਾ ਕਿ ਆਓ ਆਪਾਂ ਸਾਰੇ ਰਲ ਮਿਲ ਕੇ ਪੰਜਾਬ ਨੂੰ ਮੁੜ ਖੜਾ ਕਰਨ ਦੇ ਲਈ ਆਪਣਾ ਬੰਦਾ ਯੋਗਦਾਨ ਪਾਈਏ ਛੱਡਿਏ ਸੀ ਇਹਨਾਂ ਦਾ ਖਿਹੜਾ ਇਹ ਸਹਾਇਤਾ ਦੇ ਨਾਂ ਤੇ ਮਜ਼ਾਕ ਹੀ ਹੈ ਸਿਆਸਤਾਂ ਵੀ ਹੋ ਰਹੀਆਂ ਨੇ ਸਹਾਇਤਾ ਦੇ ਨਾਂ ਮੰਤਰੀ ਤਾ ਕਿੰਨੀ ਕੋ ਉਮੀਦ ਰੱਖਦੇ ਸੀ ਕਿੰਨਾ ਕੁ ਤਰ੍ਹਾਂ ਲੈਣਾ ਚਾਹੀਦਾ ਤੁਮ ਆਪ ਜੇ 50000 ਏਕੜ ਵੀ ਪ੍ਰਤੀ ਅਸੀਂ ਮੁਆਵਜ਼ੇ ਦੀ ਗੱਲ ਕਰੀਏ ਤੇ ਸਾਢੇ 4 ਲੱਖ ਏਕੜ ਜਿਹੜੀ ਹੈ ਉਹ ਫਸਲ ਖਰਾਬ ਹੋਈ ਹੈ ਤੇ ਉਸ ਹਿਸਾਬ ਦੇ ਨਾਲ 22-2300 ਕਰੋੜ ਰੁਪਇਆ ਤਾਂ ਇਕੱਲਾ ਇਹ ਮੁਆਵਜ਼ਾ ਬਣ ਜਾਂਦਾ ਹੈ ਉਸ ਤੋਂ ਇਲਾਵਾ ਜਿਹੜਾ ਇਨਫਰਾਸਟ੍ਰਕਚਰ ਜਿਹੜਾ ਖਰਾਬ ਹੋਇਆ ਹੈ ਸੜਕਾਂ ਟੁੱਟੀਆਂ ਨੇ ਸਕੂਲ ਟੁੱਟੇ ਹੈ ਘਰਾਂ ਘਰਾਂ ਦੀਆਂ ਜੜੀਆਂ ਨੇ ਉਹ ਬਿਲਡਿੰਗਾਂ ਜਿਹੜੀਆਂ ਨੇ ਲੈਂਟਰ ਜਿਹੜੇ ਨੇ ਉਹ ਡਿੱਗੇ ਨੇ ਮੱਝਾਂ ਮਰੀਆਂ ਨੇ ਮੁਰਗੀਆਂ ਮਰੀਆਂ ਨੇ ਔਰ ਵੱਡਾ ਜਿਹੜਾ ਨੁਕਸਾਨ ਹੋਇਆ ਜਿਹੜੇ ਦੁਕਾਨਾਂ ਖਤਮ ਹੋਈਆਂ ਨੇ ਛੋਟੇ ਛੋਟੇ ਦੁਕਾਨਦਾਰ ਜਿਹੜੇ ਪਿੰਡਾਂ 'ਚ ਸਾਮਾਨ ਵੇਚਦੇ ਉਹਨਾਂ ਦੀਆਂ ਦੁਕਾਨਾਂ ਸਾਮਾਨ ਸਾਰਾ ਕੁਝ ਰੁੜ ਗਿਆ ਬਹੁਤ ਵੱਡਾ ਨੁਕਸਾਨ ਹੈ ਪਰ ਸਰਕਾਰ ਜਿੱਦਾਂ ਮੁੱਖ ਮੰਤਰੀ ਨੇ 10000 ਕਰੋੜ ਰੁਪਈਆ ਮਤਲਬ ਐਲਾਨ ਕੇ ਗਏ ਸੀਗੇ ਜਿਹੜੇ ਉਹਨਾਂ ਦੇ ਆਪਣੇ ਲੋਕ ਸੀਗੇ ਉਹਨਾਂ ਨੇ 1600 ਕਰਤਾ 13000 ਕਰੋੜ ਦਾ ਜੀ ਮੈਂ ਸਮਝਦਾ ਮਜ਼ਾਕ ਹੈ ਜੀ ਇਹ 12000 ਤੋਂ 13000 ਤੋਂ 1600 ਕਰਨਾ ਇੱਕ ਕਿਸਮ ਦਾ ਮਜ਼ਾਕ ਤੇ ਇਹਦੂ ਤਾਂ ਨਾ ਕਰਦੇ ਤੇ ਸ਼ਾਇਦ ਸਾਨੂੰ ਤਸੱਲੀ ਰਹਣੀ ਸੀ ਪਰ ਕੈਬਨਿਟ ਨੇ ਕੈਬਨਿਟ ਨੇ ਜਿਹੜਾ 20000 ਰੁਪਇਆ ਪਹਿਲਾਂ ਅਲੋਸ ਕਰ ਦਿੱਤਾ ਸੀ ਕਿ 20000 ਰੁਪਇਆ ਵਾਪਸ ਆ ਤੁਸੀਂ 50000 ਰੁਪਇਆ ਕਰਦੇ ਹੋ ਮੁੱਖ ਮੰਤਰੀ ਨੇ ਵੀ ਕਿਤੇ ਮਜ਼ਾਕ ਤੇ ਨਹੀਂ ਸੀ ਕੀਤਾ ਪਰ ਧਰਮ ਮੰਤਰੀ ਦੇ ਆਹ ਤੇ ਇੱਕ ਦਿਨ ਪਹਿਲਾਂ ਉਹਨਾਂ ਨੇ 20000 ਕਰ ਦਿੱਤਾ ਜਿਹੜੀ ਸਟੇਟ ਸਰਕਾਰ ਹੈ ਨਾ ਜਿਹੜੀ ਸਟੇਟ ਸਰਕਾਰ ਤਾਂ ਜਿਹੜੀ ਸਹਾਇਤਾ ਦੇ ਰਹੀ ਹੈ ਉਹ 10% ਦਿੰਦੀ ਹੈ 90% ਉਹਦੀ ਐਡਵਰਟਾਈਜ਼ਮੈਂਟ ਤੇ ਖਰਚ ਕਰਦੀ ਹੈ ਔਰ ਇਹ ਬੁਰੀ ਗੱਲ ਹੈ ਮਾੜੀ ਗੱਲ ਹੈ ਪੈਸਾ ਜਿਹੜਾ ਹੈ ਉਹ ਪ੍ਰੋਪਰ ਮਿਲਣਾ ਚਾਹੀਦਾ ਹੈ ਜੇ ਇਹਨਾਂ ਕੋਲੇ ਪੈਸਾ 12-13 ਹਜ਼ਾਰ ਕਰੋੜ ਰੁਪਈਆ ਜਿਵੇਂ ਭਾਜਪਾ ਦੇ ਲੀਡਰ ਦਾਵਾ ਕਰਦੇ ਆ ਕਿ ਪਿਆ ਤੇ ਉਹ ਮੁਆਵਜ਼ਾ ਜਿਹੜਾ ਹੈ ਮੁਆਵਜ਼ੇ ਦੇ ਰੂਪ ਦੇ ਵਿੱਚ ਸਾਰਾ ਦਾ ਸਾਰਾ ਪੈਸਾ ਜਿਹੜਾ ਪ੍ਰਭਾਵਿਤ ਲੋਕਾਂ ਨੂੰ ਮਿਲਣਾ ਚਾਹੀਦਾ ਮੁੱਖ ਮੰਤਰੀ ਸਾਹਿਬ ਕਹਿੰਦੇ ਜਿਸ ਦੀ ਜਿਸ ਦਾ ਖੇਤ ਉਸ ਦੀ ਰੇਤ ਆ ਇਹ ਨਾਲਾ ਸਭ ਲੱਗੇ ਬੈਠੇ ਨੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਕੱਲਾ ਪਾਣੀ ਖੜਾ ਉਹ ਦੋ ਚਾਰ ਪਿੰਡ ਨੇ ਜਿਨ੍ਹਾਂ ਦੇ ਵਿੱਚ ਰੇਤ ਆਈ ਆ ਤੁਹਾਨੂੰ ਲੱਗਦਾ ਕੀ ਇਹ ਵੀ ਇੱਕ ਲollipops ਹੈ ਪੰਜਾਬ ਸਰਕਾਰ ਦੀ ਹੈਗੀ ਨਾ ਕੰਸਟਰਕਸ਼ਨ ਦੇ ਵਿੱਚ ਜਿਹੜੀ ਰੇਤ ਯੂਜ਼ ਹੁੰਦੀ ਆ ਉਹ ਤਾਂ 5-7% ਬਾਕੀ ਤਾਂ ਸਾਰੀ ਮਿੱਟੀ ਹੈ ਜਿਹੜੀ ਕਿਸੇ ਕੰਮ ਨਹੀਂ ਆਉਣੀ ਸਿਰਫ ਭਾਰਤ ਦੇ ਕੰਮ ਆ ਸਕਦੀ ਹੈ ਉਹਦਾ ਕੋਈ ਬਹੁਤਾ ਵੱਡਾ ਕਿਸਾਨਾਂ ਨੂੰ ਲਾਭ ਨਹੀਂ ਹੋਣ ਵਾਲਾ ਹੈ ਹਾਂ ਜਿੱਥੇ ਜਿਹਦੇ ਖੇਤਾਂ 'ਚ ਰੇਤ ਆ ਗਈ ਹੈ ਕੰਸਟਰਕਸ਼ਨ 'ਚ ਕੰਮ ਹੋਣ ਵਾਲੀ ਤੇ ਉਹਨਾਂ ਨੂੰ ਇਹਦਾ ਲਾਭ ਹੋਣਾ ਹੈ ਬਾਕੀਆਂ ਨੂੰ ਜਿਹੜਾ ਹੈ ਉਹ ਲਾਭ ਨਹੀਂ ਹੋਣਾ ਹੈ ਸਮਝ ਆ ਗਿਆ ਸਟੇਟ ਦਾ ਜੋ ਪਰਮਿਟ ਬਣਾਇਆ ਉਹਨਾਂ ਨੇ ਇੱਕ ਹੋਰ ਸਵਾਲ ਹੈ ਜੀ ਸਹਿਯੋਗੀ ਨਹੀਂ ਉਹ ਫਾਰਮੈਟ ਹਰ ਜਗ੍ਹਾ ਤੇ ਬਣਨਾ ਚਾਹੀਦਾ ਬਿਲਕੁਲ ਬਣਨਾ ਚਾਹੀਦਾ ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੈ ਕਿ ਡਾਟੇ ਜਿਹੜੇ ਆ ਉਹ ਕਲੈਕਟ ਕੀਤੇ ਜਾਣੇ ਚਾਹੀਦੇ ਨੇ ਅਸੀਂ ਗ੍ਰੰਥੀਆਂ ਦਾ ਡਾਟਾ ਇਕੱਠਾ ਕਰਨ ਵਾਸਤੇ ਵੀ ਜਿਹੜਾ ਹੈ ਉਹ ਆਪਣੇ ਵਲੰਟੀਅਰਾਂ ਨੂੰ ਕਿਹਾ ਵੀ ਗ੍ਰੰਤੀ ਸਿੰਘ ਜਿਹੜੇ ਪ੍ਰਭਾਵਿਤ ਏਰੀਆ ਤੇ ਗ੍ਰੰਤੀ ਸਿੰਘ ਹੈ ਜਿਨ੍ਹਾਂ ਦੀ 2 2 4 4 5 5000 ਤਨਖਾਹ ਹੈ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵੀ ਜਿਹੜਾ ਹੈ ਵਿੱਤੀ ਮਦਦ ਜਿਹੜੀ ਹੈ ਉਹ ਮਿਲਣੀ ਚਾਹੀਦੀ ਹੈ ਕਿਉਂਕਿ ਇਹ ਮਹੀਨਾ ਡੇਢ ਮਹੀਨਾ ਉਹ ਵਿਚਾਰੇ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਦੇ ਵਿੱਚ ਵੀ ਪਾਣੀ ਆ ਗਿਆ ਤੇ ਉਹ ਗ੍ਰੰਤੀ ਸਿੰਘਾਂ ਦੇ ਪਰਿਵਾਰ ਵੀ ਜਿਹੜੇ ਆਵਾਜ਼ਾਰ ਹੋਏ ਆ ਅਸੀਂ ਗ੍ਰੰਤੀ ਸਿੰਘਾਂ ਦੀ ਵੀ ਬਿੱਤੀ ਸਹਾਇਤਾ ਕਰਾਂਗੇ ਜਿਹੜੇ ਪ੍ਰਭਾਵਿਤ ਏਰੀਆ ਦੇ ਗ੍ਰੰਤੀ ਹੈ ਸਰ ਸਾਹਿਬ ਪਹਿਲੀ ਵਾਰੀ ਵੇਖਣ ਚ ਆਇਆ ਹਰਿਆਣਾ ਕਿਉਂਕਿ ਪਿਛਾਰ ਦੇ ਲੋਕ ਜਿਹੜੇ ਨੇ ਧਰਮ ਤੋਂ ਉੱਪਰ ਉੱਟ ਕੇ ਪੰਜਾਬ ਦੀ ਮਦਦ ਕਰਨ ਦੇ ਲਈ ਆਏ ਨੇ ਵਹੀਰਾ ਕੱਤ ਕੇ ਆਏ ਨੇ ਪਹਿਲੀ ਵਾਰੀ ਵੇਖਣ ਚ ਆਇਆ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਨਾ ਜੀ ਕਿ ਦੇਸ਼ ਦੀ ਮਜ਼ਬੂਤੀ ਸਟੇਟ ਤੇ ਕੇਂਦਰ ਦੇ ਸਬੰਧਾਂ ਨਾਲ ਨਹੀਂ ਹੋਣੀ ਦੇਸ਼ ਦੀ ਮਰਬੂਤੀ ਸਟੇਟ ਟੂ ਸਟੇਟ ਦੇ ਸਬੰਧਾਂ ਦੇ ਨਾਲ ਹੋਣੀ ਹੈ ਜਿੰਨਾ ਸਟੇਟ ਟੂ ਸਟੇਟ ਦੇ ਜਿਹੜੇ ਸਬੰਧ ਆ ਮਜ਼ਬੂਤ ਹੋਣਗੇ ਉਹਨਾਂ ਦੇਸ਼ ਮਜ਼ਬੂਤ ਹੋਊਗਾ ਇਹ ਜਿਹੜਾ ਭਾਰਤ ਦੀਆਂ ਸਰਕਾਰਾਂ ਨੇ ਕਰਤਾ ਨਾ ਕਿ ਸਟੇਟ ਟੂ ਸੈਂਟਰ ਸਬੰਧ ਇਹਨੇ ਭਾਰਤ ਨੂੰ ਕਮਜ਼ੋਰ ਹੀ ਕੀਤਾ ਬਹੁਤਾ ਮਜ਼ਬੂਤ ਨਹੀਂ ਕੀਤਾ ਹੈ ਜੀ ਤੇ ਜਿੰਨਾ ਸਟੇਟਾਂ ਨੇ ਜਿਹੜਾ ਸਹਿਯੋਗ ਕੀਤਾ ਹੈ ਤੇ ਉਹਨਾਂ ਸਟੇਟਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਪਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਪੰਜਾਬ ਪੰਜਾਬ ਦੀ ਮਦਦ ਕਰਨ ਲਈ ਆ ਰਿਹਾ ਹੈ ਤੇ ਇੱਕ ਅਜੀਬ ਜੇ ਕਿਸਮ ਦਾ ਵਰਤਾਂਤ ਸਿਰਜਿਆ ਜਾ ਰਿਹਾ ਹੈ ਕਿਤੇ ਸਿੱਖਾਂ ਤੇ ਖਾਸਿਆਗਤ ਲੋਕਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਹੈ ਕਿਤੇ ਹਿੰਦੂ ਸਿੱਖਾਂ ਦੇ ਵਿੱਚ ਪਾੜਾ ਪਾਉਣ ਦਾ ਯਤਨ ਕੀਤਾ ਜਾ ਰਿਹਾ ਮੈਂ ਸਮਝਦਾ ਕਿ ਪੰਜਾਬ ਦੇ ਹੱਕ ਦੇ ਵਿੱਚ ਜਿਹੜਾ ਨਰੇਟਿਵ ਬਣਿਆ ਇਹ ਪੰਜਾਬ ਉੱਠਦਾ ਹੈ ਆਪਣੇ ਬਲਬੂਤੇ ਉੱਠਦਾ ਉਹਨੂੰ ਤੋੜਨ ਦਾ ਸਿੱਖ ਵਿਰੋਧੀ ਏਜੰਸੀਆਂ ਦਾ ਇਹ ਏਜੰਡਾ ਹੈ ਔਰ ਇਹ ਏਜੰਡਾ ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਸਫਲ ਨਹੀਂ ਹੋਣ ਦਿੱਤਾ ਜਾਣਾ ਜਿਹੜਾ ਕਹਿਿਆ ਜਾਂਦਾ ਕਿ ਡਾਇਰੈਕਟਿਵ ਸੈੱਟ ਕੀਤਾ ਹੈ ਹੁਣ ਮਦਦ ਦੇ ਨਾਲ ਉਸ ਨੈਰੇਟਿਵ ਨੂੰ ਤੋੜਨ ਵਾਸਤੇ ਇਹ ਵਰਤਾਂਤ ਕੱਢੇ ਜਾ ਰਹੇ ਆ ਜੀ ਪ੍ਰਧਾਨ ਜੀ ਅੱਜ ਦੇ ਤੌਰ ਤੇ ਵੀ ਵਿਚਰਨਾ ਆ ਇਹ ਬਡੇ ਡੀਐਫ ਦਾ ਮਸਲਾ ਸਭ ਤੋਂ ਵੱਡਾ ਪੰਜਾਬ ਦਾ ਤੇ ਇਸ ਸੂਪੇ ਨੂੰ ਉਹਦਾ ਆਰਡੀਐਫ ਕਿਵੇਂ ਮਿਲੇਗਾ ਜੀ ਆਰਡੀਐਫ ਪੰਜਾਬ ਤੇ ਲਾਗੂ ਹੀ ਨਹੀਂ ਹੋਣਾ ਚਾਹੀਦਾ ਜੀ ਪੰਜਾਬ ਬਾਰਡਰ ਸਟੇਟ ਹੈ ਬਾਰਡਰ ਸਟੇਟ ਹੋਣ ਕਰਕੇ ਮੈਂ ਪਹਿਲਾਂ ਕਹਿ ਚੁੱਕਿਆ ਕਿ 80 ਕਿਲੋਮੀਟਰ ਬਾਰਡਰ ਰੁੜ ਗਿਆ ਔਰ 90 ਜਿਹੜੀਆਂ ਪੀਐਸਐਫ ਦੀਆਂ ਚੌਕੀਆਂ ਰੁੜ ਗਈਆਂ ਇਹ ਆਰਡੀਐਫ ਦੇ ਜਿਹੜੇ ਨਿਯਮ ਹੈ ਇਹ ਪੰਜਾਬ ਤੇ ਲਾਗੂ ਕਰਦੇ ਆ ਪੰਜਾਬ ਨੂੰ ਆਰਡੀਐਫ ਦੇ ਪ੍ਰੋਟੋਕੋਲ ਤੋਂ ਮੁਕਤ ਕਰਨਾ ਚਾਹੀਦਾ ਹੈ ਤੁਹਾਡਾ ਬਾਰਡਰ ਸਟੇਟ ਹੈਗਾ ਤੁਹਾਡਾ ਬਾਰਡਰ ਸਟੇਟ ਹੋਣ ਕਰਕੇ ਤੁਹਾਡੀ ਪ੍ਰਾਇਓਰਟੀ ਬਣਦੀ ਹੈ ਤੁਸੀਂ ਇਹਦੇ ਤੇ ਆਰਡੀਐਫ ਦੇ ਜਿਹੜੇ ਨਿਯਮ ਲਾਗੂ ਕਰਦੇ ਹੋ ਆਰਡੀਐਫ ਦੇ ਨਿਯਮ ਪੰਜਾਬ ਬਾਰਡਰ ਸਟੇਟ ਹੋਣ ਕਰਕੇ ਬਿਲਕੁਲ ਨਹੀਂ ਹੋਣੇ ਚਾਹੀਦੇ ਜਿਹੜੇ ਪੰਜ ਟੁਟੇਣਾਂ ਲਈ ਬੋਲਦੇ ਵੱਡੇ ਨੇਤਾ ਰਾਹੁਲ ਗਾਂਧੀ ਪਿੰਕਾ ਗਾਂਧੀ ਸੋਨੀਆ ਗਾਂਧੀ ਇਹਨਾਂ ਵੱਲੋਂ ਹੁਣ ਤੱਕ ਕੋਈ ਵੀ ਆਇਆ ਨਾ ਬਾਰੇ ਕੀ ਬੋਲ ਚਲੋ ਨਹੀਂ ਆਏ ਜਿਹੜੇ ਨਹੀਂ ਆਏ ਨਹੀਂ ਆਏ ਜਿਹੜੇ ਆ ਗਏ ਉਹਨਾਂ ਦਾ ਤਾਂ ਜਿਹੜੇ ਪੰਜ ਟੁਟੇਣੇ ਇਹਦੇ ਚ ਸਟੇਟ ਸਰਕਾਰ ਜ਼ਿੰਮੇਵਾਰ ਹੈ ਕਿ ਸੂਬਾ ਸਰਕਾਰ ਇਹ ਕੁਦਰਤੀ ਆਫਤ ਤੇ ਪਿੱਛੇ ਬੰਦੀ ਬਹੁਤ ਵੱਡੀਆਂ ਮਨੁੱਖਾਂ ਦੀਆਂ ਗਲਤੀਆਂ ਨੇ ਸਭ ਤੋਂ ਪਹਿਲੀ ਗਲਤੀ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਇਮਾਰਤਾਂ ਬਣ ਰਹੀਆਂ ਹਨ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਪਹਾੜਾਂ ਦੀ ਕਟਾਈ ਹੋ ਰਹੀ ਹੈ ਗੈਰ ਕਾਨੂੰਨੀ ਢੰਗ ਦੇ ਨਾਲ ਉੱਥੇ ਸੁਰੰਗਾਂ ਬਣ ਰਹੀਆਂ ਨੇ ਔਰ ਵੱਡੇ ਪੱਧਰ ਦੇ ਉੱਤੇ ਬਦਲ ਫਟਣ ਦੀਆਂ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਔਰ ਉਹਦਾ ਖਮਿਆਜ਼ਾ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ ਹੇਠੀਆਂ ਸਕੇਟਾਂ ਨੂੰ ਭੁਗਤਣਾ ਪੈ ਰਿਹਾ ਹੈ ਅਸੀਂ ਚਾਹੁੰਦੇ ਹਾਂ ਕਿ ਇੱਕ ਕਮਿਸ਼ਨ ਬਣਨਾ ਚਾਹੀਦਾ ਹੈ ਉਹ ਕਮਿਸ਼ਨ ਦੇ ਵਿੱਚ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਨੇ ਹਿਮਾਚਲ ਦੇ ਵਿੱਚ ਜੰਮੂ ਕਸ਼ਮੀਰ ਦੇ ਪਹਾੜੀ ਖੇਤਰਾਂ ਦੇ ਵਿੱਚ ਕੋਈ ਵੀ ਕੰਸਟਰਕਸ਼ਨ ਹੁੰਦੀ ਹੈ ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਆ ਜਾਂ ਪੰਜਾਬ ਦੇ ਅਫਸਰ ਜਿਹੜੇ ਆ ਉਹ ਬੈਠੇ ਹੋਣੇ ਚਾਹੀਦੇ ਆ ਕਿਉਂਕਿ ਨੁਕਸਾਨ ਜਿਹੜਾ ਹੈ ਇਹਦਾ ਪੰਜਾਬ ਨੂੰ ਚੱਲਣਾ ਪੈਂਦਾ ਹੈ ਹੇਟਲੀਆਂ ਸਟੇਟਾਂ ਨੂੰ ਜਿਹੜਾ ਹੈ ਉਹ ਚੱਲਣਾ ਪੈਂਦਾ ਹੈਗਾ ਇਹ ਨਜਾਇਜ਼ ਉਸਾਰੀਆਂ ਦੂਜਾ ਤੀਜਾ ਜੜੀਆਂ ਹੈ ਉਹ ਹੋਣ ਕਰਕੇ ਬਦਲ ਫਟਣ ਦੀਆਂ ਜੜੀਆਂ ਉਹ ਵੱਡੀਆਂ ਕਾਰਵਾਈਆਂ ਹੁੰਦੀਆਂ ਨੇ ਤੇ ਜਿਹੜਾ ਇਹ ਕੁਦਰਤੀ ਆਫਤ ਆਈ ਹੈ ਇਹਦੇ ਵਿੱਚ ਵੀ ਮੈਨ ਬੇਡ ਜਿਹੜਾ ਹੈ ਉਹ ਬਹੁਤ ਵੱਡਾ ਜਿਹੜਾ ਹੈ ਉਹ ਰੋਲ ਮੈਂ ਕਹਿੰਦਾ ਕਿ ਇਹਦੀ ਇੱਕ ਉੱਚ ਪੱਧਰੀ ਕਮਿਸ਼ਨ ਬਣਾ ਕੇ ਬੀਬੀਐਮ ਦੀ ਔਰ ਪੌਂਗ ਡੈਮ ਦੇ ਅਧਿਕਾਰੀਆਂ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਪ੍ਰੋਟੋਕਾਲ ਜਿਹੜੇ ਬਣੇ ਆ ਡੈਮੋਂ ਤੋਂ ਪਾਣੀ ਛੱਡਣ ਦੇ ਉਹਨਾਂ ਨੂੰ ਫਾਲੋ ਕਿਉਂ ਨਹੀਂ ਕੀਤਾ ਹੈ 25% ਪਾਣੀ ਦਰਿਆਵਾਂ ਦੇ ਵਿੱਚ ਵਗਦਾ ਰਹਿਣਾ ਚਾਹੀਦਾ ਹੈ ਲੇਕਿਨ ਇਹ 25% ਪਾਣੀ ਦਰਿਆਵਾਂ ਦੇ ਵਿੱਚ ਛੱਡਦੇ ਨਹੀਂ ਹੈ ਦਰਿਆ ਸੁੱਕ ਜਾਂਦੇ ਆ ਪਾਣੀ ਜ਼ਮੀਨ ਦੇ ਥੱਲੋਂ ਜਾਣਾ ਬੰਦ ਕਰ ਦਿੰਦਾ ਹੈ ਤਾਂ ਬੀਬੀ ਅੰਬੀ ਦੀ ਪੌਂਕੜਮ ਦੀ ਜਿੰਨੇ ਅਧਿਕਾਰੀ ਨੇ ਜਿੱਥੋਂ ਪਾਣੀ ਆਇਆ ਇਹਨਾਂ ਦੀ ਉੱਚ ਪੱਧਰੀ ਕਮਿਸ਼ਨ ਬਣਾ ਕੇ ਜਾਂਚ ਕਰਨੀ ਚਾਹੀਦੀ ਹੈ ਅੱਛਾ ਸਿਰਫ ਸੁਖਵੀਰ ਸਿੰਘ ਬਾਦਲ ਅੱਜਕੱਲ ਬਹੁਤ ਸੇਵਾ ਕਰ ਰਹੇ ਨੇ ਲਗਾਤਾਰ ਸੜਕਾਂ ਦੇ ਨੇ ਉਹਨਾਂ ਨੂੰ ਕਿਵੇਂ ਵੇਖ ਰਹੇ ਪੈਸੇ ਵੰਡ ਰਹੇ ਨੇ ਜੀ ਪੈਸੇ ਵੰਡ ਲੱਗਦੇ ਪੈਸੇ ਵੰਡ ਰਹੇ ਨੇ ਚਲੋ ਪੈਸੇ ਤਾਂ ਮੈਂ ਬੋਲਣਾ ਨਹੀਂ ਸੀ ਚਾਹੁੰਦਾ ਜੀ ਪਰ ਤੁਸੀਂ ਜਾਣਦੇ ਹੋ ਪੀਟੀਸੀ ਗੁਰਬਾਣੀ ਲਾਈਵ ਕਰਦਾ ਹੈ ਤੇ ਗੁਰਬਾਣੀ ਲਾਈਵ ਦਾ ਜੋ ਜੇ ਕਹਿ ਦਈਏ ਮੋٹے ਸ਼ਬਦਾਂ ਵਿੱਚ ਗੁਰਬਾਣੀ ਵੇਚ ਕੇ ਬੜਾ ਪੈਸਾ ਉਹਨਾਂ ਨੇ ਇਕੱਠਾ ਕੀਤਾ ਹੈ ਤੇ ਜੇ ਬੰਦੇ ਆ ਤੇ ਲੈ ਲੈਣੇ ਚਾਹੀਦੇ ਲੋਕ ਹਾਂਜੀ ਉਹ ਕਹਿੰਦੇ ਜੋ ਸਰਕਾਰ ਦੀ ਗੱਲ ਹੈ ਪੈਸਾ ਬਹੁਤ ਹੈ ਚੰਗੀ ਗੱਲ ਹੈ ਤੇ ਪੈਸਾ ਬਹੁਤ ਹੈ 16 ਠੱਪਨ ਫਸਟ ਏਟ ਮਿਲਦੀ ਪਈ ਹੈ ਜੁਗਵੀਰ ਸਿੰਘ ਕਹਿੰਦੇ ਕਿ ਚੰਗੀ ਗੱਲ ਆ ਲੈ ਲੈਣੀ ਚਾਹੀਦੀ ਆ ਕਿਉਂਕਿ ਇਹ ਸਾਰਾ ਪੈਸਾ ਹਰਮੰਦਰ ਸਾਹਿਬ ਦੀ ਗੁਰਬਾਣੀ ਵੇਚ ਕੇ ਇਕੱਠਾ ਕੀਤਾ ਹੈ ਇਸ ਆਫਤ ਦੇ ਵਿੱਚ ਬਹੁਤ ਸਾਰੇ ਲੋਕ ਸਿਆਸੀ ਲਹਾ ਲੈਂਦੇ ਆ ਕਿਉਂਕਿ ਬਹੁਤ ਸਾਰੇ ਲੋਕ ਬਾਹਰੀ ਸੂਬਿਆਂ ਤੋਂ ਆਉਂਦੇ ਆ ਤੇ ਸਿਆਸੀ ਲੀਟਰ ਉਹਨਾਂ ਨੂੰ ਘੇਰ ਕੇ ਆਪਣੇ ਸਟicker ਲਾ ਕੇ ਜਾਂ ਆਪ ਬੰਦੇ ਕਰਿੰਦੇ ਲਾ ਕੇ ਤੇ ਉਹ ਰਾਸ਼ੀ ਲੋਕਾਂ ਤੱਕ ਪਹੁੰਚਾ ਰਹੇ ਨੇ ਮੈਂ ਪਹਿਲਾਂ ਹੀ ਕਹਿ ਚੁੱਕਿਆ ਜੀ ਕਿ ਇਹਦੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਜਿਹੜੀਆਂ ਵੀ ਰਾਜਨੀਤਿਕ ਜਥੇਬੰਦੀਆਂ ਨੇ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਿਹੜੀਆਂ ਸੰਤ ਬਾਬਿਆਂ ਨੇ ਕਾਰਸੇਵਾਲੇ ਨੇ ਯੋਗਦਾਨ ਪਾਇਆ ਮੈਂ ਪਹਿਲਾਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਸਿੰਝੋ ਜਿਹੜਾ ਗੁਰਬਾਨੀ ਵੇਚਣ ਦੀ ਤੁਸੀਂ ਗੱਲ ਕੀਤੀ ਆ ਜਦੋਂ ਤੁਸੀਂ ਜਦੇਦਾਰ ਸੀ ਉਦੋਂ ਵਿੱਚ ਪਤਾ ਲੱਗਾ ਕਿ ਗੁਰਬਾਨੀ ਦੇ ਤਾਂ ਹੀ ਤਾਂ ਉਹਨਾਂ ਨੂੰ ਹੁਕਮ ਕਰਵਾਈ ਕਰਾਂਗੇ ਉਹੀ ਹੁਕਮਨਾਮਾ ਜਿਹੜਾ ਮੈਂ ਪੀਡੀਸੀ ਚੈਨਲ ਤੋਂ ਆਪਣਾ ਚੈਨਲ ਬਣਾਉਣ ਦਾ ਤਾਂ ਉਹੀ ਦਾ ਮੇਰੀ ਬਰਖਾਸੀ ਦਾ ਕਾਰਨ ਬਣਿਆ ਸੀ ਉਹੀ ਦਾ ਬਣਿਆ ਮੈਨੂੰ ਕੀ ਸਮਝ ਦਿਓ ਕਿ ਜੇਕਰ ਸਰਕਾਰੀ ਮਦਦ ਨਾ ਆਈ ਪੰਜਾਬ ਟੁੱਟ ਸਕੇਗਾ ਅਕਾਲਪੁਰਖ ਨਾਲ ਹੋਇਆ ਤੇ ਪੰਜਾਬ ਨੂੰ ਕੋਈ ਡੋਬ ਨਹੀਂ ਸਕਦਾ ਜੀ ਦੋਸਤਾਂ ਦੇ ਹਾਲਾਤ ਨੇ ਕਿਉਂਕਿ ਇਹ ਪੈਸੇ ਇਸ ਲਈ ਬੜੀ ਜ਼ਰੂਰਤ ਬਣ ਗਈ ਹੈ ਟੋਟਲ ਦੇ ਗੁੱਜੜਗੇ ਇਹ ਇਲਾਕਾ ਨਹੀਂ ਬਹੁਤ ਸਾਰੇ ਬਾਰਡਰ ਬੈਲਟ ਸਨ ਐਨ ਆਰ ਆਈਆਂ ਤੇ ਬਹੁਤ ਭਰੋਸਾ ਹੈ ਸਾਨੂੰ ਅਕਾਲ ਪੁਰਖ ਤੇ ਬਹੁਤ ਵੱਡਾ ਭਰੋਸਾ ਹੈ ਸਾਨੂੰ ਪੰਜਾਬੀਆਂ ਤੇ ਬਹੁਤ ਬਹੁਤ ਭਰੋਸਾ ਹੈ ਕਿ ਅਸੀਂ ਬਚਾਂਗੇ ਉੱਭਰਾਂਗੇ ਇਸ ਵੇਲੇ ਉਕਾ ਪੁਕਾ 80000 ਕਰੋੜ ਦੀ ਰਕਮ ਦੱਸੀ ਜਾ ਰਹੀ ਹੈ 80000 ਕਰੋੜ ਕੋਈ ਵੀ ਉਜਾੜਾ ਕੋਈ ਵੀ ਉਜਾੜਾ ਕਿਸੇ ਨੂੰ ਖਤਮ ਨਹੀਂ ਕਰਦਾ ਜੀ ਨਵੀਂ ਇੱਕ ਸ਼ੁਰੂਆਤ ਕਰਨ ਦਾ ਇੱਕ ਸਮਾਂ ਹੁੰਦਾ ਹੈ ਔਰ ਮੈਨੂੰ ਉਮੀਦ ਹੈ ਕਿ ਪੰਜਾਬੀ ਇੱਕ ਨਵੀਂ ਸ਼ੁਰੂਆਤ ਕਰਨੀ ਸਿੰਘ ਸਾਹਿਬ ਬੇਕਦਰੀ ਹੋਈ ਹੈ ਇਸ ਵਾਰ ਵੇਖਿਆ ਜਾ ਰਿਹਾ ਕਿ ਉਹ ਮਿਸ ਮੈਨੇਜਮੈਂਟ ਹੋਈ ਹੈ ਜੀ ਉਹ ਮਿਸ ਮੈਨੇਜਮੈਂਟ ਨਹੀਂ ਹੋਣੀ ਚਾਹੀਦੀ ਸਰਕਾਰ ਦੀ ਚਲੋ ਕਿਹੜੀ ਲਿਖੀ ਪੰਜਾਬ ਸਰਕਾਰ ਦੀ ਐਡਮਿਨਿਸਟ੍ਰੇਟਿਵ ਰਿਫਾਰਮ ਦੀ ਗੱਲਾਂ ਆ ਉਹ ਤੁਸੀਂ ਦੇਖੋ ਪੱਤਰਕਾਰ ਤੁਸੀਂ ਸਾਰੇ ਗਰਾਊਂਡ ਲੈਵਲ ਤੇ ਜੀਰੋ ਤੇ ਵਿਝ ਰਹੇ ਹੋ ਤੇ ਤੁਹਾਨੂੰ ਸਭ ਤੋਂ ਵੱਧ ਪਤਾ ਹੈ ਕਿ ਸਰਕਾਰ ਉੱਥੇ ਤੁਹਾਨੂੰ ਦਿੱਸੀ ਹੈ ਮਿਲੀ ਹੈ ਸਰਕਾਰ ਚ ਸਿੱਖ ਸਾਹਿਬ ਜੁਲਸੀ ਅੰਮ੍ਰਿਤਸਰ ਦੀਆਂ ਕਾਫੀ ਤਰੀਫਾਂ ਹੋ ਰਹੀਆਂ ਪਰ ਪੂਰੇ 3.5 ਸਾਲ ਦੇ ਵਿੱਚ ਰਾਵੀ ਦੀ ਕੋਈ ਵੀ ਖਲਾਸੀ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਨਾਲਾ ਖਲਾਸਾ ਨਹੀਂ ਹੋਇਆ ਦੇਖੋ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੁੰਦੇ ਨੇ ਨਾ ਪ੍ਰਧਾਨ ਮੰਤਰੀ ਜਾਂ ਜਿਵੇਂ ਮੁੱਖ ਮੰਤਰੀ ਹੋਗੇ ਮੈਂ ਡੀਸੀ ਸਾਹਿਬ ਦੀ ਕੋਈ ਆਲੋਚਨਾ ਨਹੀਂ ਕਰ ਰਿਹਾ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਲੜਕੀ ਹੈ ਸਾਡੀ ਬੇਟੀ ਹੈ ਘਰਾਂ ਚ ਜਾ ਰਹੀ ਹੈ ਕੱਟੇ ਚੱਕਰੀਆ ਕਰ ਰਹੀ ਹੈ ਪਰ ਜਿਹੜੀ ਜਿਹੜੀ ਜ਼ਿੰਮੇਵਾਰੀ ਹੁੰਦੀ ਹੈ ਉਹ ਵੀ ਨਾਲ ਨਾਲ ਜਿਹੜੀ ਡੀਸੀ ਦੀ ਪਦਵੀ ਜਿਹੜੀ ਜ਼ਿੰਮੇਵਾਰੀ ਹੈ ਉਹ ਵੀ ਨਿਭਾਉਣੀ ਚਾਹੀਦੀ ਹੈ ਹੁਣ ਆਪਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਆਖੀਏ ਜਾਂ ਮੁੱਖ ਮੰਤਰੀ ਨੂੰ ਆਖੇ ਗੱਟੇ ਚੱਕੋ ਆ ਕੇ ਤੇ ਉਹ ਨਹੀਂ ਹੈ ਉਦੋਂ ਉੱਥੋਂ ਰਾਸ਼ੀ ਜਾਰੀ ਕਰਨ ਸਰਕਾਰੀ ਸ਼ਿਕਮਾਤੀ ਦੇ ਕਾਫੀ ਸਵਾਲ ਚੁਕੇ ਰਹੇ ਕਹਿੰਦੇ ਸਾਰਾ ਫੰਡ ਜਿਹੜਾ ਇਹਨਾਂ ਮੰਤਰਾਲੇ ਨੂੰ ਉਹ ਚਲੋ ਇਹਨਾਂ ਨੂੰ ਜਾਂਚ ਕਰਨੀ ਚਾਹੀਦੀ ਹੈ